ਪੰਥ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਪੁਰਖ ਮਹਾਨ ਹੈ। ਬਲਦੇਵ ਸਿੰਘ ਕਲਿਆਣ ਮੁਰਦਾਬਾਦ! ਕਲਿਆਣ ਮੁਰਦਾਬਾਦ! ਮੁਰਦਾਬਾਦ! ਬਲਦੇਵ ਸਿੰਘ ਕਲਿਆਣ ਮੁਰਦਾਬਾਦ! ਮਰ ਗਿਆ
ਹਾਂਜੀ, ਬਸ 2-4 ਮਿੰਟ।
ਮਰ ਗਿਆ, ਮਰ ਗਿਆ, ਸੜ ਗਿਆ ਬਈ, ਸੜ ਗਿਆ, ਸੜ ਗਿਆ ਬਈ, ਸੜ ਗਿਆ।
ਕੀ ਨਾਮ ਜੀ?
ਮੇਰਾ ਨਾਮ ਜਥੇਦਾਰ ਲਸ਼ਕਰ ਸਿੰਘ ਆ।
ਅੱਜ ਕੀ ਪ੍ਰੋਗਰਾਮ ਆ ਤੁਹਾਡਾ?
ਪ੍ਰੋਗਰਾਮ ਇਸ ਤਰ੍ਹਾਂ ਵੀ ਅਸੀਂ ਸਿੱਖ ਕੌਮ ਦੀ ਜਿਹੜੀ ਸੁਪਰੀਮ ਸੰਸਥਾ ਆ ਨਾ, ਸ਼੍ਰੀ ਅਕਾਲ ਤਖਤ ਸਾਹਿਬ, ਤੇ ਅਸੀਂ ਆਮ ਸਿੱਖਾਂ ਨੂੰ ਪੁੱਛ ਕੇ ਦੇਖ ਲਓ, ਹਰ ਕੋਈ ਸਿੱਖ ਕਹਿੰਦਾ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪਰ ਹੁਣ ਆਪਣੇ ਕੁਝ ਸਮੇਂ ਤੋਂ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੇ ਹਿੱਤਾਂ ਵਿੱਚ ਵਰਤਣਾ ਸ਼ੁਰੂ ਕਰਤਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹਾਂ। ਪਿਛਲੀਆਂ ਦੋ ਟਰਮਾਂ ਤੋਂ ਸਰਕਲ ਪ੍ਰਧਾਨ, ਉਸ ਤੋਂ ਪਹਿਲਾਂ ਜ਼ਿਲ੍ਹੇ ਦਾ ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਵੀ ਰਿਹਾ ਆ। ਪਰ ਜੋ ਕੁਝ ਸਾਡੀ ਪਾਰਟੀ ਕਰ ਰਹੀ ਆ, ਖਾਸ ਕਰਕੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਆ ਨਾ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰੁਤਬੇ ਨੂੰ ਰੋਲ ਕੇ ਰੱਖ ਦਿੱਤਾ। ਪਰ ਸਿੱਖ ਕੌਮ ਨੂੰ ਬੜਾ ਰੋਹ ਆ ਇਹਦੇ ਤੇ ਬਈ ਇਹ ਬਹੁਤ ਮਾੜਾ ਕੀਤਾ ਆ। 11 ਬੰਦੇ ਜਿਹੜੀ ਕਮੇਟੀ ਆਪਣਾ ਵਕਤ ਵੀ ਵਿਹਾ ਚੁੱਕੀ ਆ, 5 ਸਾਲ ਵਾਸਤੇ ਹੁੰਦੀ ਹੈ ਕਮੇਟੀ, ਪਰ ਇਹਨੂੰ ਤਾਂ 2011 ਦੀ ਇਲੈਕਸ਼ਨ ਹੋਈ ਆ, ਉਹ ਤੋਂ ਬਾਅਦ ਇਲੈਕਸ਼ਨ ਹੀ ਹੋਈ। ਤੇ ਆਮ ਹੈਗਾ ਜਦੋਂ 5 ਸਾਲ ਟਰਮ ਪੂਰੀ ਹੋ ਜਾਵੇ ਫਿਰ ਪ੍ਰਬੰਧਕ ਲੱਗਦਾ ਹੁੰਦਾ, ਜਾਂ ਉਹ ਕਮੇਟੀ ਜਿਹੜੀ ਹੁੰਦੀ ਆ ਸਿਰਫ ਉਹ ਕੇਅਰ ਟੇਕਰ ਹੁੰਦੀ ਆ। ਇਹ ਕੇਅਰ ਟੇਕਰ ਜਿਹੜੇ ਆ ਨਾ 11 ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਪਹਿਲੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਦਮਦਮਾ ਸਾਹਿਬ, ਉਹਨਾਂ ਨੂੰ ਇਹਨਾਂ ਨੇ ਜਲੀਲ ਕਰਨ ਦੀ ਕੋਸ਼ਿਸ਼ ਕਰਕੇ ਤੇ ਉਹਨਾਂ ਨੂੰ ਸੇਵਾ ਮੁਕਤ ਕੀਤਾ। ਉਹ ਤੋਂ ਬਾਅਦ ਦੋਹਾਂ ਹੀ ਤਖਤਾਂ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਇਹਨਾਂ ਨੂੰ ਲਾਇਆ ਉਹਨਾਂ ਨੇ। ਤੇ ਉਹਨਾਂ ਤੋਂ ਬਾਅਦ ਲੁੱਕ ਕੇ ਚੋਰੀ ਛਿਪੇ ਜਿਹੜਾ ਨਵਾਂ ਇਹਨਾਂ ਨੇ ਥਾਪਿਆ ਨਾ, ਕੋਈ ਸਿਧਾਂਤ ਨਹੀਂ ਉੱਥੇ ਦੇਖੇ, ਕਿਉਂਕਿ ਹਮੇਸ਼ਾ ਵਾਸਤੇ ਜਦੋਂ ਅਕਾਲ ਤਖਤ ਸਾਹਿਬ ਦਾ ਜਾਂ ਕਿਸੇ ਤਖਤ ਦਾ ਜਥੇਦਾਰ ਨਿਯਤ ਕਰਨਾ ਹੁੰਦਾ ਤੇ ਦਰਬਾਰ ਸਾਹਿਬ ਦਾ ਜਿਹੜਾ ਬਾਬਾ ਬੁੱਢਾ ਜੀ ਦੀ ਗੱਦੀ ਤੇ ਬੈਠਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ, ਉਹ ਉਹਦੀ ਨਿਯੁਕਤੀ ਦਾ ਐਲਾਨ ਕਰਿਆ ਕਰਦਾ ਤੇ ਸਭ ਤੋਂ ਪਹਿਲਾਂ ਦਸਤਾਰ ਵੀ ਉਹ ਹੀ ਭੇਟ ਕਰਦਾ। ਔਰ ਉਸ ਤੋਂ ਬਾਅਦ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਆ, ਉਹ ਸਾਰੀਆਂ ਹੀ ਉਹਦੇ ਸਿਰ ਤੇ ਦਸਤਾਰ ਸਜਾਈ ਜਾਂਦੀ ਆ, ਬੰਨ੍ਹੀ ਜਾਂਦੀ ਆ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਨਾ ਉੱਥੇ ਗ੍ਰੰਥ ਤੇ ਨਾ ਉੱਥੇ ਪੰਥ, ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਜਥੇਦਾਰ ਥਾਪਿਆ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੋਨੋਂ ਹੀ ਉੱਥੇ ਹਾਜ਼ਰ ਨੇ। ਸੋ ਇਹ ਇਸ ਕਰਕੇ ਅੱਜ ਬਲਦੇਵ ਸਿੰਘ ਕਲਿਆਣ ਜਿਹੜਾ ਐਗਜ਼ੈਕਟਿਵ ਮੈਂਬਰ ਆ ਤੇ ਮੀਤ ਪ੍ਰਧਾਨ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ, ਕਿਉਂਕਿ ਇਹ ਉਹਦੇ ਵਿੱਚ ਹਿੱਸੇਦਾਰ ਆ। ਅਸੀਂ ਆਏ ਤਾਂ ਸੀ ਬਈ ਉਹਨੂੰ ਜਾ ਕੇ ਮਿਲੀਏ ਵੀ, ਉਹਨੂੰ ਬੇਨਤੀ ਵੀ ਕਰੀਏ, ਵੀਰਾ ਐਡਾ ਘਿਨਾਉਣਾ ਕਾਰਜ ਆਪਾਂ ਨਾ ਕਰੀਏ, ਬਹੁਤ ਵੱਡੀ ਗੁਸਤਾਖੀ ਆ। ਏਡੀ ਵੱਡੀ ਮਹਾਨ ਸੰਸਥਾ ਦੇ ਜਿਹੜਾ ਹੈਗਾ ਕੌਮ ਦਾ ਜਥੇਦਾਰ ਆ, ਉਹਨੂੰ ਆਪਾਂ ਜਿਹੜਾ ਸਟੈਪ ਡਾਊਨ ਕੀਤਾ ਆ, ਉਹ ਬਹੁਤ ਮਾੜਾ ਕੀਤਾ। ਸੋ ਇਹ ਨਾ ਕਰੀਏ। ਪਤਾ ਲੱਗਾ ਉਹ ਇੱਥੇ ਹੈ ਨਹੀਂਗਾ। ਤੇ ਹੁਣ ਸੰਗਤਾਂ ਦੇ ਵਿੱਚ ਬੜਾ ਰੋਹ ਆ, ਸ਼ਾਹਕੋਟ ਹਲਕਾ, ਨਕੋਦਰ ਹਲਕੇ ਦੀਆਂ ਸੰਗਤਾਂ ਵਿੱਚ। ਅਸੀਂ ਵੋਟਾਂ ਪਾ ਕੇ ਇਹਨੂੰ ਜਿਤਾਇਆ, ਸਾਨੂੰ ਇਹਦੇ ਵਿੱਚ ਰੋਸ ਆ। ਮੈਂ ਆਪ ਆਪਣੀ ਵੋਟ ਪਾਈ ਵੀ, ਲੋਕਾਂ ਦੀਆਂ ਵੀ ਪਵਾਈਆਂ ਇਹਨੂੰ ਵੋਟਾਂ। ਸਾਨੂੰ ਇਸ ਕਰਕੇ ਰੋਸ ਆ। ਅਸੀਂ ਰੋਸ ਵਿੱਚ ਇਹਦਾ ਅੱਜ ਪੁਤਲਾ ਫੂਕਣ ਜਾ ਰਹੇ ਹਾਂ।
ਪਹਿਲਾਂ ਤਾਂ ਮੈਂ ਸਾਰੀ ਸਿੱਖ ਕੌਮ ਨੂੰ ਤੁਹਾਡੇ ਕੌਮ ਇਸ ਮੀਡੀਆ ਦੇ ਜ਼ਰੀਏ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਗਭਗ 1994 ਤੋਂ ਲੈ ਕੇ ਪਹਿਲਾਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ। ਫਿਰ ਯੂਥ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ ਸਰਕਲ ਪ੍ਰਧਾਨ ਤੋਂ ਲੈ ਕੇ ਕੋਰ ਕਮੇਟੀ ਮੈਂਬਰ ਤੱਕ ਵੀ ਮੈਂ ਵਰਕ ਕੀਤਾ ਇਹ ਸ਼੍ਰੋਮਣੀ ਅਕਾਲੀ ਦਲ 'ਚ ਰਹਿੰਦਿਆਂ ਹੋਇਆਂ। ਪਿਛਲੇ 2-3 ਟਰਮਾਂ ਤੋਂ ਨੂਰਮਹਿਲ ਦਿਹਾਤੀ ਦਾ ਸਰਕਲ ਪ੍ਰਧਾਨ ਵੀ ਬਣਾਇਆ ਪਾਰਟੀ ਨੇ। ਸਾਡੇ ਬਜ਼ੁਰਗਾਂ ਨੇ ਆਪਣਾ ਜਿੱਥੇ ਇਸ ਅਕਾਲੀ ਦਲ ਲਈ, ਇਸ ਪੰਥ ਲਈ ਆਪਣਾ ਖੂਨ ਡੋਲ੍ਹਿਆ, ਅਸੀਂ ਵੀ ਆਪਣਾ ਪਸੀਨਾ ਜਿਹੜਾ ਉਹ ਡੋਲ੍ਹਿਆ ਇਸ ਪੰਥਕ ਰਵਾਇਤਾਂ ਨੂੰ ਉੱਪਰ ਚੱਕਣ ਲਈ। ਪਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹ ਅਕਾਲੀ ਦਲ, ਉਹ ਸ਼੍ਰੋਮਣੀ ਕਮੇਟੀ, ਉਹ ਜਿਹੜੇ ਆਪਣੇ ਆਪ ਨੂੰ ਬਰੂਫੀਏ ਸਿੱਖ ਅਖਵਾਉਣ ਵਾਲੇ ਲੋਕ, ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਤੇ ਸਿੱਖ ਪਰੰਪਰਾਵਾਂ ਦਾ ਘਾਣ ਕਰ ਰਹੇ ਆ, ਜਿਨ੍ਹਾਂ ਨੂੰ ਅਸੀਂ ਵਾਰਡ ਦੇ ਤੌਰ ਤੇ ਸਿੱਖੀ ਦੀ ਰਾਖੀ ਲਈ, ਸਿੱਖ ਕੌਮ ਦੀ ਪਰੰਪਰਾਵਾਂ ਦੀ ਰਾਖੀ ਲਈ, ਸਿੱਖੀ ਸਿਧਾਂਤ ਦੀ ਰਾਖੀ ਲਈ ਚੁਣ ਕੇ ਭੇਜਿਆ ਸੀ ਕਿ ਇਹ ਸਾਡੀ ਨੁਮਾਇੰਦਗੀ ਕਰਕੇ ਦੁਨੀਆ ਭਰ ਦੇ ਦੇਸ਼ ਵਿਦੇਸ਼ ਵਿੱਚ ਸਿੱਖਾਂ ਨੂੰ, ਚਾਹੇ ਪੰਜਾਬ ਤੋਂ ਬਾਹਰ ਆ, ਅੱਜ ਪੰਜਾਬ ਵਿੱਚ ਲਗਭਗ 1.75 ਕਰੋੜ ਦੇ ਆਸ-ਪਾਸ ਸਿੱਖ ਵਸਦੇ ਆ। ਜੇ ਆਪਾਂ ਪੰਜਾਬ ਤੋਂ ਬਾਹਰ ਇੰਡੀਆ 'ਚ ਜਾ ਕੇ ਦੇਖੀਏ ਤੇ 60 ਤੋਂ 70 ਲੱਖ ਦੇ ਆਸ-ਪਾਸ ਸਿੱਖ ਵਸਦੇ ਆ। ਜੇ ਵਿਦੇਸ਼ਾਂ ਦੀ ਧਰਤੀ 'ਤੇ ਦੇਖੀਏ ਤੇ 35 ਤੋਂ 45 ਲੱਖ ਤੱਕ ਜਿਹੜੇ ਸਿੱਖ ਸਾਡੇ ਵਸਦੇ ਆ। ਪਰ ਇਹ ਸ਼੍ਰੋਮਣੀ ਅਕਾਲੀ ਦਲ ਸਾਰੇ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਗਭਗ 1.75 ਕਰੋੜ ਸਿੱਖਾਂ ਦੇ ਵਿੱਚੋਂ ਮੈਂ ਸਮਝਦਾ ਕਿ 40% ਸਿੱਖਾਂ ਦੀ ਨੁਮਾਇੰਦਗੀ ਕਰਦਾ ਸੀ, ਪਰ ਇਸ ਟਾਈਮ ਤੇ 10% ਸਿੱਖਾਂ ਦੀ ਵੀ ਆਬਾਦੀ ਜਿਹੜੀ ਆ ਉਹ ਇਹਨਾਂ ਨੂੰ ਲਾਈਕ ਨਹੀਂ ਕਰਦੀ, ਉਹ ਇਹਨਾਂ ਨੂੰ ਕਰਦੀ ਨਹੀਂ। ਆਪਾਂ ਦੇਖ ਲਿਆ ਪਿਛਲੇ 2024 ਵਿੱਚ 17 ਲੱਖ ਵੋਟਾਂ ਜਿਹੜੀਆਂ ਪਈਆਂ 2 ਕਰੋੜ ਸਿੱਖਾਂ ਦੇ ਵਿੱਚੋਂ ਇਹਨਾਂ ਨੂੰ, ਪਰ ਅੱਜ ਇਹ ਉੱਥੇ ਕਾਬਜ਼ ਹੋ ਕੇ ਬੈਠੇ ਆ। ਪਿਛਲੇ 10 ਸਾਲਾਂ ਤੋਂ ਸੈਂਟਰ ਦੀ ਸਰਕਾਰ ਨਾਲ ਰਲ ਕੇ ਇਲੈਕਸ਼ਨ ਵੀ ਹੋਣ ਨਹੀਂ ਦੇਣ ਜਾ ਰਹੇ ਤੇ ਆਪਣੀਆਂ ਮਨਮਾਨੀਆਂ ਕਰਕੇ ਸਿੱਖੀ ਸਿਧਾਂਤਾਂ ਨੂੰ ਖੋਰਾ ਲਾਉਣ 'ਚ ਕੋਈ ਕਸਰ ਨਹੀਂ ਛੱਡ ਰਹੇ। ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ 'ਚ ਵੀ ਇਹ ਕੁਝ ਕਰਤੂਤਾਂ ਕਰਦੇ ਰਹੇ ਆ, ਪਰ ਅੱਜ ਮੀਡੀਆ ਦਾ ਜ਼ਮਾਨਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਕਿ ਤੁਸੀਂ ਜਿਹੜਾ ਹਰ ਇੱਕ ਬੰਦੇ ਤੱਕ ਹਰ ਇੱਕ ਜਿਹੜੀ ਚੀਜ਼ ਆ ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਸਾਡੀ ਸਿੱਖ ਕੌਮ, ਸਾਡੀ ਕੌਮ, ਸਾਡੇ ਲੋਕ, ਸਾਡੇ ਪੰਜਾਬੀ ਜਾਗਰੂਕ ਹੋਣਗੇ, ਦੇਸ਼ਾਂ ਵਿਦੇਸ਼ਾਂ ਦੇ ਸਿੱਖ ਵੀ ਜਿਹੜੇ ਜਾਗਰੂਕ ਹੋ ਕੇ ਅੱਜ ਇਸ ਬੁਲੰਦੀ ਲਈ ਪਹੁੰਚੇ ਆ ਕਿ ਅੱਜ ਇਹਨਾਂ ਦੀਆਂ ਕਰਤੂਤਾਂ ਨੂੰ, ਕਾਲੀਆਂ ਕਰਤੂਤਾਂ ਨੂੰ ਨੰਗੀਆਂ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਰੋਹ ਦੇ ਵਿੱਚ ਪ੍ਰੋਟੈਸਟ ਕਰ ਰਹੇ ਆ, ਜਿੱਥੇ ਇਹਨਾਂ ਦੇ ਪੁਤਲੇ ਫੂਕ ਰਹੇ ਆ ਲੋਕ। ਕਿੱਡੀ ਬੇਸ਼ਰਮੀ ਦੀ ਗੱਲ ਆ ਕਿ ਸਿੱਖ ਸਿੱਖਾਂ ਦਾ ਪੁਤਲਾ ਫੂਕਣ ਲਈ ਸਿੱਖਾਂ ਨੂੰ ਮਜਬੂਰ ਕਰ ਰਹੇ ਆ, ਔਰ ਉਹ ਸਿੱਖ ਕਰ ਰਹੇ ਆ ਜਿਨ੍ਹਾਂ ਨੂੰ ਤੁਸੀਂ ਇੱਕ ਆਪਣੀ ਆਪਣੀ ਵੋਟ ਪਾ ਕੇ ਨਹੀਂ, ਇਹਨਾਂ ਦੇ ਪਿੱਛੇ ਰਾਤ ਦਿਨ ਘੁੰਮ ਕੇ ਗੱਡੀਆਂ ਭੰਨ ਕੇ ਇਹਨਾਂ ਨੂੰ ਜਿਹੜਾ ਹੈਗਾ ਆ ਉਸ ਅਹੁਦਿਆਂ ਤੇ ਪਹੁੰਚਾਇਆ ਕਿ ਤੁਸੀਂ ਭਾਈ ਸਾਡੀ ਸਿੱਖਾਂ ਦੀ ਨੁਮਾਇੰਦਗੀ ਕਰਿਓ, ਸਾਡੀ ਸਿੱਖਾਂ ਦੀ ਪੱਗ ਜਿਹੜੀ ਆ ਉਹ ਦੁਨੀਆ ਭਰ ਵਿੱਚ ਉੱਚੀ ਹੋਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੇ ਅਸੀਂ ਚੁਣ ਕੇ ਭੇਜੇ ਹੋਏ ਸਿੱਖ ਆ, ਇਹ ਜਾ ਕੇ ਉੱਥੇ 11 ਮੈਂਬਰ ਸਿਰਫ ਚੁਣੇ ਜਾਣ। ਅੱਜ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ 117 ਆ, ਪਰ ਇੱਥੇ ਜਿਹੜੇ 11 ਮੈਂਬਰ ਐਗਜ਼ੈਕਟਿਵ ਦੇ ਆ, ਇਹ ਸਾਰਿਆਂ ਨਾਲੋਂ ਉੱਚਾ ਤੇ ਸੁੱਚਾ ਅਹੁਦਾ ਆ ਜੇ ਇਹਨੂੰ ਸਮਝਣ ਤਾਂ। ਅੱਜ ਅਸੀਂ ਕੋਈ ਬਲਦੇਵ ਸਿੰਘ ਕਲਿਆਣ ਦਾ ਕੋਈ ਨਿੱਜੀ ਤੌਰ ਤੇ ਵਿਰੋਧ ਨਹੀਂ ਕਰਨ ਆਏ, ਸਾਡਾ ਉਹਨਾਂ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਹੈ, ਉਹਨਾਂ ਨਾਲ ਕੋਈ ਸਾਡਾ ਨਿੱਜੀ ਕੋਈ ਵੰਡ ਵੰਡਾਈ ਦਾ ਕੋਈ ਕੇਸ ਨਹੀਂ ਹੈ। ਅਸੀਂ ਜੇ ਕਰਨ ਆਏ ਆ ਤੇ ਸਿਰਫ ਆਪਣੇ ਦੁਖੀ ਹਿਰਦਿਆਂ ਨੂੰ ਸਿੱਖ ਕੌਮ ਦੀ ਨੁਮਾਇੰਦਗੀ ਕਰਨ ਵਾਲੇ ਉਹਨਾਂ ਲੋਕਾਂ ਦਾ ਪੁਤਲਾ ਸਾੜਨ ਲਈ ਆਏ ਜਿਨ੍ਹਾਂ ਨੇ ਉੱਥੇ 11 ਮੈਂਬਰਾਂ ਨੇ ਬੈਠ ਕੇ ਸਿੱਖ ਜਿਹੜੇ ਜਥੇਦਾਰ ਸੀਗੇ, ਜਿਹੜੇ ਸਾਡੇ ਤਿੰਨੇ ਜਥੇਦਾਰ ਸੀ, ਵਾਰੀ-ਵਾਰੀ ਕਰਕੇ ਇਹਨਾਂ ਨੇ ਉਹਨਾਂ ਦੀ 26 ਦਿਨਾਂ ਦੇ ਵਿੱਚ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਆ। ਠੀਕ ਆ, ਸਮੇਂ-ਸਮੇਂ ਨਾਲ ਜਥੇਦਾਰ ਬਦਲਦੇ ਵੀ ਆਏ ਆ, ਸਾਰੀਆਂ ਚੀਜ਼ਾਂ ਬਦਲਦੀਆਂ ਵੀ ਆਈਆਂ, ਬਦਲਦੀਆਂ ਰਹਿਣਗੀਆਂ ਵੀ, ਪਰ ਉਹ ਲਈ ਇੱਕ ਵਿਧੀ ਵਿਧਾਨ ਹੋਣਾ ਚਾਹੀਦਾ। ਇਹ ਜਿਹੜੇ 11 ਮੈਂਬਰ ਆ, ਇਹੀ ਨਹੀਂ ਸਾਰੀ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ, ਦੂਜੀਆਂ ਪਾਰਟੀਆਂ 'ਚ ਵੀ ਸਿੱਖ ਬੈਠੇ ਆ, ਕਾਂਗਰਸ 'ਚ ਵੀ ਸਿੱਖ ਬੈਠੇ ਹੋਣਗੇ, ਝਾੜੂ ਵਾਲੀ ਪਾਰਟੀ ਵੀ ਸਿੱਖ ਬੈਠੇ ਹੋਣਗੇ, ਦੇਸ਼ਾਂ ਵਿਦੇਸ਼ਾਂ 'ਚ ਵੀ ਸਿੱਖ ਬੈਠੇ ਹੋਣਗੇ, ਉਹ ਵੀ ਸਿੱਖ ਬੈਠੇ ਆ ਜਿਹੜੇ ਬੜੇ ਵੱਡੇ ਵਿਦਵਾਨ ਆ, ਪਰ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ। ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕ ਆ, ਉਹ ਵੀ ਲੋਕ ਆ ਜਿਹੜੇ ਸਿੱਖ ਚਿਹਰਾ ਮੋਹਰਾ ਨਹੀਂ ਵੀ ਹੈ ਤਦ ਵੀ ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕ ਆ, ਅਸੀਂ ਉਹਨਾਂ ਦੀ ਵੀ ਨੁਮਾਇੰਦਗੀ ਕਰਦੇ ਆ। ਪਰ ਇਹ ਚੀਜ਼ ਸਾਨੂੰ ਸੋਚ ਕੇ ਕਰਨਾ ਚਾਹੀਦਾ ਸੀ ਵੀ ਕਿੰਨੇ ਦਿਲਾਂ ਨੂੰ ਦੁਖੀ ਕਰ ਰਹੇ ਆ। ਫਿਰ ਵੱਡੀ ਬੇਸ਼ਰਮੀ ਦੀ ਗੱਲ ਇਹ ਆ ਕਿ ਉਹ ਜਿਹੜੀ ਵਾੜ ਕਰਦੀ ਹੋਈ, ਵਾੜ ਬਣਾਈ ਹੋਈ ਸੀ, ਉਹ ਸਾਡੀਆਂ ਪਰੰਪਰਾਵਾਂ ਨੂੰ ਘਾਣ ਕਰਦੀ ਆ, ਅਣਜਾਣੇ ਵਿੱਚ ਨਹੀਂ, ਜਾਣ ਬੁੱਝ ਕੇ। ਉਹਨਾਂ ਨੂੰ ਪਤਾ ਕਿ ਪੰਥ ਸਾਡੇ ਨਾਲ ਨਹੀਂ, ਉਹਨਾਂ ਨੂੰ ਪਤਾ ਕਿ ਸਿੱਖ ਇਸ ਦੇ ਵਿਰੋਧੀ ਆ, ਪਰ ਫੇਰ ਵੀ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਬਜਾਏ ਲਗਾਤਾਰ ਗਲਤੀ ਤੇ ਗਲਤੀ ਕਰਕੇ ਸਿੱਖ ਪਰੰਪਰਾਵਾਂ ਨੂੰ ਢਾਣ ਜਿਹੜੀ ਠੇਸ ਪਹੁੰਚਾ ਰਹੇ ਆ। ਅਸੀਂ ਇਹਦਾ ਪੁਰਜ਼ੋਰ ਵਿਰੋਧ ਵੀ ਕਰਦੇ ਆ।
ਇਹ ਠੋਕ ਵਜਾ ਕੇ ਕਹਿੰਦੇ ਆ ਕਿ ਭਾਈ ਜਦੋਂ ਤੱਕ ਵੀ ਤੁਸੀਂ ਇਹ ਚੀਜ਼ਾਂ ਨਹੀਂ ਕਰੋਗੇ, ਇਹ ਹੁਕਮਨਾਮਾ ਜਿਹੜਾ ਤੁਸੀਂ 2 ਦਸੰਬਰ ਨੂੰ ਹੋਇਆ ਸੀ, ਜੇ ਉਹ 'ਤੇ ਪੂਰਨਤਾ ਨਾਲ ਨਹੀਂ ਚੱਲਦੇ, ਜੇ ਤੁਸੀਂ ਉਹਦਾ ਵਿਰੋਧ ਕਰਕੇ ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰਦੇ ਰਹੇ ਇਸ ਤਰੀਕੇ ਨਾਲ, ਅਸੀਂ ਕੋਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵਿਰੋਧੀ ਨਹੀਂ, ਅਸੀਂ ਉਸ ਪਦਵੀ ਦਾ ਸਤਿਕਾਰ ਕਰਦੇ ਹਾਂ, ਸਤਿਕਾਰ ਕਰਦੇ ਰਹਾਂਗੇ। ਅਸੀਂ ਸਾਰੇ ਜਾਣੇ ਸਿੱਖ ਹਾਂ ਤੇ ਸਿੱਖ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜੇ ਕਿਸੇ ਨੇ ਹੋਰ ਕੋਈ ਉਹਦੀ ਵਿਰੋਧਤਾ ਕਰਦਾ ਜਾਂ ਹੋਰ ਕੋਈ ਉਹਦਾ ਪੱਖ ਬੋਲਦਾ ਅਸੀਂ ਉਹਦੀ ਵਿਰੋਧਤਾ ਕਰਦੇ ਨਹੀਂ ਕਰਦੇ। ਪਰ ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਤੁਸੀਂ ਸਾਡੇ ਸਤਿਕਾਰਯੋਗ ਇਸ ਟਾਈਮ ਅਹੁਦੇ ਤੇ ਬੈਠੇ ਹੋ, ਪਰ ਬੈਠਣ ਤੋਂ ਪਹਿਲਾਂ ਤੁਹਾਨੂੰ ਪਤਾ ਸੀ, ਤੁਸੀਂ ਪੰਥਕ ਰਵਾਇਤਾਂ ਨੂੰ ਜਾਣਦੇ ਸੀ, ਤੁਹਾਨੂੰ ਕਿਉਂ ਨਹੀਂ ਪਤਾ ਸੀ ਕਿ ਪੰਥਕ ਰਵਾਇਤਾਂ ਦਾ ਕਿੱਦਾਂ ਜਥੇਦਾਰ ਦੀ ਪਦਵੀ ਤੇ ਬੈਠਿਆ ਜਾਂਦਾ? ਤੁਸੀਂ ਆਪ ਬੈਠਣਾ ਸੀ ਤੇ ਸਾਰੀਆਂ ਜਿਹੜੀਆਂ ਪੰਥਕ ਰਵਾਇਤਾਂ ਨੂੰ ਤੁਸੀਂ ਘਾਣ ਕਰ ਦਿੱਤਾ। ਨਾ ਉੱਥੇ ਗੁਰੂ ਗ੍ਰੰਥ ਸੀ, ਨਾ ਉੱਥੇ ਪੰਥ ਸੀ। ਪੰਥ ਤੁਹਾਨੂੰ ਪਤਾ ਤੁਹਾਡੇ ਨਾਲ ਹੀ ਨਹੀਂ ਸੀ, ਪਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਸ਼ਪਥ ਲੈਣ ਲੱਗੇ ਹੋ, ਉਹ ਤਾਂ ਸਾਹਮਣੇ ਰੱਖ ਲਓ, ਤੁਸੀਂ ਉਹਨੂੰ ਵੀ ਉਹਲੇ 'ਚ ਰੱਖ ਕੇ ਸਾਰਾ ਕੁਝ ਕਰ ਰਹੇ ਹੋ। ਲੋਕ ਕੌਮ ਦੀਆਂ ਅੱਖਾਂ ਵਿੱਚ ਘੱਟੇ 'ਚ ਮਿੱਟੀ ਨਹੀਂ, ਮਿੱਟੀ 'ਚ ਅੱਖਾਂ ਵਿੱਚ ਮਿੱਟੀ ਘੱਟਾ ਨਹੀਂ ਪਾਇਆ ਜਾ ਸਕਦਾ। ਬਹੁਤੀ ਦੇਰ ਨਹੀਂ ਰਹਿਣੀਆਂ ਇਹ ਚੀਜ਼ਾਂ, ਇਹ ਚੀਜ਼ਾਂ ਚਲੇ ਜਾਣੀਆਂ ਹੁੰਦੀਆਂ। ਪਰ ਜਿਹੜਾ ਇਤਿਹਾਸ ਵਿੱਚ ਕਾਲੇ ਅੱਖਰਾਂ ਨਾਲ ਤੁਹਾਡਾ ਨਾਂ ਲਿਖਿਆ ਜਾਣਾ, ਸਾਡੇ ਇਹਨਾਂ 11 ਮੈਂਬਰਾਂ ਦਾ ਜਾਂ ਜਿਨ੍ਹਾਂ ਨੇ ਸ਼ਪਥ ਲੈਣ ਲੱਗਿਆ ਜਾਂ ਦਬਾਉਣ ਲੱਗਿਆ, ਇਹ ਸਾਰਾ ਜਿਹੜਾ ਘਾਣ ਕੀਤਾ ਉਹਨਾਂ ਦਾ ਜਿਹੜਾ ਇਤਿਹਾਸ ਵਿੱਚ ਕਾਲੇ ਅੱਖਰਾਂ ਨਾਲ ਨਾਂ ਲਿਖਿਆ ਜਾਣਾ, ਇਹ ਕਦੇ ਮਿਟਣਾ ਨਹੀਂ। ਅਸੀਂ ਮਿਟ ਜਾਣਾ, ਅਸੀਂ ਵੀ ਨਹੀਂ ਰਹਿਣਾ, ਇਹਨਾਂ ਨੇ ਵੀ ਨਹੀਂ ਰਹਿਣਾ। ਜੇ ਜਥੇਦਾਰ ਦੇ ਅਹੁਦੇ ਤੇ ਬੈਠੇ ਰਹਿਣਾ ਉਹਨੇ ਵੀ ਹੈ ਨਹੀਂਗਾ, ਕਿਉਂਕਿ ਅਕਾਲ ਪੁਰਖ ਦਾ ਇੱਕ ਜਿਹੜਾ ਅਸੂਲ ਆ ਉਹ ਤੋਂ ਕੋਈ ਬਾਹਰ ਨਹੀਂ ਜਾ ਸਕਦਾ। ਪਰ ਇਹ ਚੀਜ਼ਾਂ ਜਿਹੜੀਆਂ ਲੈ ਕੇ ਬੈਠੇ ਆ, ਇਹਨਾਂ ਨੇ ਜਿਹੜਾ ਇਹਨਾਂ ਨੂੰ ਲੈ ਬਹਿਣਾ, ਇਹ ਜਿੰਦਾ ਜੀ ਹੋ ਕੇ ਵੀ ਮੁਰਦਿਆਂ ਬਰਾਬਰ ਹੋ ਜਾਣੇ ਆ। ਅੱਜ ਜੇ ਲੋਕਾਂ ਨੂੰ, ਸਿੱਖਾਂ ਨੂੰ ਇਹਨਾਂ ਦੇ ਪੁਤਲੇ ਫੂਕਣ ਦਾ ਟਾਈਮ ਮਿਲ ਰਿਹਾ, ਤਾਂ ਇਹ ਕੋਈ ਬਹੁਤ ਵੱਡੀ, ਮੈਂ ਕਹਿੰਦਾ, ਇਹਨਾਂ ਲਈ ਨਮੋਸ਼ੀ ਭਰੀ ਜਾਂਦੇ ਆ। ਜੇ ਹਾਲੇ ਵੀ ਇਹ ਸੁਧਰ ਜਾਣ, ਇਹ 17 ਤਰੀਕ ਨੂੰ ਆਉਣ ਵਾਲੀ ਮੀਟਿੰਗ ਵਿੱਚ ਸਾਰੇ ਜਾਣੇ ਆਪਣਾ ਆਪ ਜਿਹੜਾ ਹੈਗਾ ਉੱਥੇ ਸਮਰਪਿਤ ਕਰ ਦੇਣ, ਆਪਣੇ ਕੀਦਿਆਂ ਨੂੰ ਕਹਿ ਦੇਣ ਕਿ ਤੁਸੀਂ ਸਾਨੂੰ ਟੈਲੀਫੋਨ ਤੇ ਮੈਸੇਜ ਕਰਕੇ ਇਹ ਕਰਤੂਤਾਂ ਨਾ ਕਰਾਓ, ਜੇ ਤੁਸੀਂ ਕਰਨਾ ਤੇ ਆਪ ਆਣ ਕੇ ਕਰ ਦਿਓ। ਆਪ ਤੋਂ ਉਹਨਾਂ ਦਾ ਹਾਲ ਹੋ ਬਾਹਰ ਹੋ ਕੇ ਬੈਠ ਗਏ। ਉਹਨਾਂ ਨੂੰ ਚਾਹੀਦਾ ਸੀ ਆਪਣੀ ਇੱਜ਼ਤ ਨਾਲ, ਕੌਮ ਨੇ ਬੜੀ ਇੱਜ਼ਤ ਬਖਸ਼ੀ ਪਰਿਵਾਰ ਨੂੰ, ਪਰ ਉਸ ਪਰਿਵਾਰ ਨੇ ਕੌਮ ਦੀ ਦਿੱਤੀ ਹੋਈ ਇੱਜ਼ਤ ਦਾ ਘਾਣ ਕੀਤਾ। ਅੱਜ ਕੌਮ ਦੀਆਂ ਦੁੱਖ ਦੀਆਂ ਰਗਾਂ ਤੇ ਅੰਗੂਠਾ ਰੱਖ ਕੇ ਬੈਠੇ ਆ, ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੀ ਸਿੱਖ ਕੌਮ ਨੂੰ ਫੇਰ ਬੇਨਤੀ ਕਰਦਾ, ਫਤਿਹ ਵੀ ਅਰਜ਼।
ਹਾਂਜੀ ਰੌਲੀ ਸਾਹਿਬ।
ਹਾਂਜੀ ਸਰ, ਕੀ ਨਾਮ ਜੀ?
ਸੁਖਵੰਤ ਸਿੰਘ ਰੌਲੀ ਜੀ।
ਰੌਲੀ ਸਾਹਿਬ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈਗਾ, ਕੀ ਕਾਰਨ ਹੋਇਆ ਇਹ?
ਬੜੇ ਦੁੱਖ ਨਾਲ ਕਹਿਣਾ ਪੈਂਦਾ ਜੀ ਵੀ ਅਸੀਂ ਬੜਾ ਲੰਮਾ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਵਰਕਰ, ਜਨਰਲ ਕੌਂਸਲ ਮੈਂਬਰ ਸੇਵਾ ਕਰਦੇ ਆ ਰਹੇ ਹਾਂ, ਪਰ ਜਿਹੜੇ ਫੈਸਲੇ ਹੁਣ ਪਾਰਟੀ ਵੱਲੋਂ ਤੇ ਪਾਰਟੀ ਦੇ ਉਹਨਾਂ ਕੁਝ ਕੁ ਚੰਦ ਕੁ ਲੀਡਰਾਂ ਦੇ ਹੁਕਮਾਂ ਤੇ 2 ਤਰੀਕ ਦੇ ਜਿਹੜੇ 2 ਦਸੰਬਰ ਦੇ ਹੁਕਮਨਾਮੇ ਹੋਏ ਆ, ਉਸ ਤੋਂ ਬਾਅਦ ਜਿਹੜਾ ਵਰਤਾਰਾ ਚੱਲਿਆ, ਉਸ ਵਰਤਾਰੇ ਦੇ ਸਬੰਧ ਵਿੱਚ ਜੋ ਉਹ ਚੰਦ ਕੁ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਆਪਣੇ ਆਪ ਨੂੰ ਕਾਬਜ਼ ਸਮਝਦੇ ਆ। ਉਹਨਾਂ ਦੇ ਹੁਕਮਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਜਥੇਦਾਰ ਹਰਪ੍ਰੀਤ ਸਿੰਘ ਜੀ ਤਲਵੰਡੀ ਸਾਬੋ, ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਕਿਰਦਾਰ ਕੁਸ਼ੀ ਕਰਕੇ ਲਾਹਿਆ ਗਿਆ। ਉਸ ਤੋਂ ਬਾਅਦ ਜਦੋਂ ਉਸ ਦੁਆਬੇ ਦੇ ਜਰਨੈਲ ਨੂੰ ਫੇਰ ਹੁਕਮ ਕੀਤਾ ਗਿਆ ਧਾਮੀ ਸਾਹਿਬ ਨੂੰ ਵੀ ਇਹਨਾਂ ਨੂੰ ਵੀ ਘਰ ਨੂੰ ਤੋਰ ਦਿਓ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ, ਉਹ ਕਹਿੰਦਾ ਵੀਰਾ ਇਹ ਕੰਮ ਮੇਰੇ ਕੋਲ ਨਹੀਂ ਹੋਣਾ। ਉਹ ਰਿਜ਼ਾਈਨ ਕਰ ਗਿਆ ਇਸ ਮਹਾਨ ਸੰਸਥਾ ਦੀ ਪ੍ਰਧਾਨਗੀ ਤੋਂ, ਤੇ ਨਾਲ ਉਹਨੇ ਰੋਸ ਵਜੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਭਰਤੀ ਕਮੇਟੀ, ਉਹਦੇ ਤੋਂ ਵੀ ਰਿਜ਼ਾਈਨ। ਗੱਲਾਂ ਬਹੁਤ ਕਰਦੇ ਨੇ। ਇੱਕ ਦਿਨ ਚੀਮਾ ਸਾਹਿਬ ਦੀ ਮੈਂ ਸੁਣਦਾ ਸੀਗਾ, ਲਓ ਜੀ ਉਹ ਧਾਮੀ ਸਾਹਿਬ ਦੱਸਣਗੇ ਜੀ ਉਹ 5 ਮੈਂਬਰੀ ਨੇ ਇੱਦਾਂ ਮਜਬੂਰ ਕੀਤਾ ਜੀ, ਫਲਾਨਾ ਜੀ। ਕਰਤੂਤਾਂ ਇਹਨਾਂ ਦੀਆਂ ਆਪਦੀਆਂ ਆ, ਬਾਜ ਨਹੀਂ ਆਉਂਦੇ। ਤੇ ਉਸ ਤੋਂ ਬਾਅਦ ਜਿਹੜਾ ਰਘੁਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ, ਜਦੋਂ ਕੋਈ ਐਕਟਿੰਗ ਪ੍ਰਧਾਨ ਅਜੇ ਬਣਿਆ ਨਹੀਂ, ਤੇ ਨਾਲ ਜਿਹੜੇ ਹੈਗੇ ਸੀ 14 ਮੈਂਬਰੀ ਐਗਜ਼ੈਕਟਿਵ ਸੀ, 3 ਮੈਂਬਰਾਂ ਨੇ ਉਹਦੇ ਚੋਂ ਵਿਰੋਧ ਕੀਤਾ ਤੇ ਬਾਕੀ ਜਿਹੜੀ ਰਘੁਜੀਤ ਵਿਰਕ ਦੀ ਅਗਵਾਈ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਦੋਨਾਂ ਜਥੇਦਾਰਾਂ ਦੀ ਛੁੱਟੀ ਕੀਤੀ। ਜਿਹੜੀ ਪੰਥ ਦੇ ਵਿੱਚ ਇਹਨਾਂ ਗੱਲਾਂ ਦਾ ਰੋਸ ਆ ਵੀ ਜਦੋਂ ਜਥੇਦਾਰ ਨੂੰ ਅਸੀਂ ਲਾਉਂਦੇ ਹਾਂ ਤੇ ਬੜੇ ਸਤਿਕਾਰ ਨਾਲ ਲਾਉਂਦੇ ਹਾਂ। ਜਿੱਦਾਂ ਜਥੇਦਾਰ ਲਸ਼ਕਰ ਸਿੰਘ ਨੇ ਦੱਸਿਆ ਵੀ ਪਹਿਲੀ ਪੱਗ ਜਿਹੜੀ ਆ, ਪਹਿਲੀ ਦਸਤਾਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਿੰਦੇ ਨੇ ਇਹਨਾਂ ਦਾ, ਉਹ ਤੋਂ ਬਾਅਦ ਜਥੇਬੰਦੀਆਂ ਭੇਟ ਕਰਦੀਆਂ, ਮਾਣ ਤੇ ਸਤਿਕਾਰ ਨਾਲ ਲਿਆਉਂਦੇ ਹਾਂ। ਤੇ ਜਦੋਂ ਅਸੀਂ ਉਹਨਾਂ ਦੀ ਛੁੱਟੀ ਕਰਦੇ ਹਾਂ ਬੇਇੱਜ਼ਤ ਕਰਕੇ, ਇਸ ਜਿਹੜਾ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ, ਸੰਗਤਾਂ ਦੇ ਵਿੱਚ ਉਹਦਾ ਬਹੁਤ ਭਾਰੀ ਵਿਰੋਧ ਆ। ਸੰਗਤਾਂ ਮੰਗ ਕਰਦੀਆਂ ਵੀ ਇਹ ਫੈਸਲਾ ਜਿਹੜਾ 17 ਤਰੀਕ ਦੀ ਮੀਟਿੰਗ ਇਹਨਾਂ ਨੇ ਰੱਖੀ ਆ, 17 ਮਾਰਚ ਦੀ, ਉਹਦੇ ਵਿੱਚ ਵਾਪਸ ਲਿਆ ਜਾਵੇ। ਜੇ ਇਹਨਾਂ ਨੇ ਵਾਪਸ ਨਾ ਲਿਆ ਤੇ ਇਹਨਾਂ ਲੋਕਾਂ ਦਾ ਜਿਹੜੇ 11 ਮੈਂਬਰ ਨੇ ਉਹਨਾਂ ਦੇ ਵਿੱਚੋਂ 3 ਛੱਡ ਕੇ ਜਿਨ੍ਹਾਂ ਨੇ ਵਿਰੋਧ ਕੀਤਾ, ਬਾਕੀ ਰਹਿ ਗਏ 11। 11 ਦੇ ਵਿੱਚੋਂ 11 ਜਿਹੜੇ ਆ ਉਹਨਾਂ ਨੂੰ ਸਮਾਜਿਕ ਉਹਨਾਂ ਦਾ ਬਾਈਕਾਟ ਲੋਕ ਕਰਨਗੇ। ਇਹ ਚੀਜ਼ ਨੂੰ ਮੁੱਖ ਰੱਖ ਲੈਣ ਇਹ। ਤੇ ਅਸੀਂ ਬੇਨਤੀ ਕਰਦੇ ਹਾਂ ਕਲਿਆਣ ਜੀ ਨੂੰ, ਕਿਉਂਕਿ ਜੂਨੀਅਰ ਮੀਤ ਪ੍ਰਧਾਨ ਨੇ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ, ਪੰਥ ਨੇ ਉਹਨਾਂ ਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ, ਪਰ ਪੰਥ ਦੀ ਨਬਜ਼ ਨੂੰ ਪਛਾਣਨ ਤੇ ਇਹ ਫੈਸਲਾ ਜਿਹੜਾ ਵਾਪਸ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਸ਼ਾਹਕੋਟ ਹਲਕੇ ਦੀਆਂ ਸੰਗਤਾਂ ਵੱਲੋਂ, ਸ਼ਾਹਕੋਟ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਤੇ ਸ਼ਾਹਕੋਟ ਹਲਕੇ ਦੀਆਂ ਸੰਗਤਾਂ ਵੱਲੋਂ ਆਪਣਾ ਜਿਹੜਾ ਇਹ ਸਾਡੀ ਮੰਗ ਆ ਵੀ ਆਪਣਾ ਯੋਗਦਾਨ ਪਾਉਣ ਉਹ ਫੈਸਲਾ ਵਾਪਸ ਕਰਾਉਣ ਦੇ ਵਿੱਚ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ
ਸਰਦਾਰ ਕੇਵਲ ਸਿੰਘ ਚੰਦੀ, ਸਰਕਲ ਪ੍ਰਧਾਨ, ਨੂਰਮਹਿਲ, ਕੋਟ ਬਾਦਲ ਖਾਂ।
ਅੱਜ ਜਿਹੜਾ ਤੁਸੀਂ ਨੂਰਮਹਿਲ ਤੋਂ ਸ਼ਾਹਕੋਟ ਇਲਾਕੇ ਦੇ ਵਿੱਚ ਪਹੁੰਚੇ ਆ, ਪੁਤਲੇ ਫੂਕੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਹੁਤ ਹੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਉਹ ਮੈਂਬਰ ਜਿਨ੍ਹਾਂ ਨੂੰ ਅਸੀਂ ਆਪਣੀ ਵੋਟਾਂ ਆਪ ਨਹੀਂ, ਉਹਨਾਂ ਨੂੰ ਪਤਾ ਬਲਦੇਵ ਸਿੰਘ ਕਲਿਆਣ ਨੂੰ ਅਸੀਂ ਇੱਕ ਇੱਕ ਵੋਟ ਆਪਣੇ ਹਲਕੇ ਦੀ ਪਵਾ ਕੇ ਉਹਨੂੰ ਮੈਂਬਰ ਬਣਾਇਆ ਤੇ ਉੱਥੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਲਈ ਭੇਜਿਆ। ਅੱਜ ਉਹ ਯੂਨੀਅਨ ਮੀਤ ਪ੍ਰਧਾਨ ਦੇ ਅਹੁਦੇ ਤੇ ਆ ਤੇ ਜੋ ਰਵਾਇਤ ਸਾਡੇ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਫੜੀ ਹੋਈ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਤੇ ਦੂਸਰੇ ਅਕਾਲ ਤਖਤਾਂ ਦੇ ਜਥੇਦਾਰਾਂ ਨੂੰ ਬਹੁਤ ਜਲੀਲ ਕਰਕੇ, ਬੇਇੱਜ਼ਤ ਕਰਕੇ ਉਹਨਾਂ ਨੂੰ ਫਾਰਗ ਕਰਨਾ, ਇਹ ਇਸ ਕੌਮ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਸ ਆ। ਉਸ ਰੋਸ ਨੂੰ ਪ੍ਰਗਟ ਕਰਨ ਲਈ ਅਸੀਂ ਸਾਰੇ ਅੱਜ ਇੱਥੇ ਮਹਿਤਪੁਰ ਵਿਖੇ ਇਕੱਠੇ ਹੋਏ ਆ, ਕਿਉਂਕਿ ਅਸੀਂ ਸਰਦਾਰ ਬਲਦੇਵ ਸਿੰਘ ਕਲਿਆਣ ਨੂੰ ਇਹ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਅਸੀਂ ਸਨਮਰ ਬੇਨਤੀ ਕਰਾਂਗੇ, ਕਲਿਆਣ ਸਾਹਿਬ, ਤੁਹਾਡੀ ਜ਼ਮੀਰ ਜੇ ਜਾਗੇ ਸਾਡੀ ਆਵਾਜ਼ ਨੂੰ ਸੁਣ ਕੇ, ਤੁਸੀਂ ਸੋਚੋ, ਤੁਸੀਂ ਬਹੁਤ ਵੱਡਾ ਧਰੋਹ ਕਮਾਇਆ ਅਕਾਲ ਤਖਤ ਸਾਹਿਬ ਦੇ ਨਾਲ, ਤੁਸੀਂ ਬਹੁਤ ਪਾਪ ਕਰ ਰਹੇ ਹੋ। ਜੇ ਤੁਸੀਂ ਇਹ ਗੱਲ ਨੂੰ ਉਸ 17 ਤਰੀਕ ਨੂੰ ਜਿਹੜੀ ਤੁਹਾਡੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਜੋ ਤੁਸੀਂ ਪਹਿਲਾਂ ਮਤਾ ਪਾਸ ਕੀਤਾ, ਉਹ ਜਥੇਦਾਰ ਸਾਹਿਬ ਰਘਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਫਾਰਗ ਕਰਨ ਦਾ, ਉਹਨੂੰ ਉਹਦੇ ਵਿਰੋਧ 'ਚ ਖੜੋ, ਉਹਨੂੰ ਵਾਪਸ ਕਰਾਓ ਤਾਂ ਕਿ ਉਹ ਜਥੇਦਾਰ ਜਿਹੜੇ ਆ ਉਹ ਆਪਣੇ ਅਹੁਦਿਆਂ ਤੇ ਦੁਬਾਰਾ ਬਿਰਾਜਮਾਨ ਹੋਣ ਤੇ ਸਿੱਖ ਕੌਮ ਦੇ ਜੇ ਮਨਾਂ ਦੇ ਵਿੱਚ ਜਿਹੜਾ ਦੁੱਖ ਆ, ਦਰਦ ਆ, ਉਹ ਘਟਾਇਆ ਜਾ ਸਕੇ। ਇਹ ਤੁਹਾਡੇ ਤੇ ਨਿਰਭਰ ਆ। ਤੁਸੀਂ ਕੌਮ ਨਾਲ, ਸਿੱਖਾਂ ਨਾਲ ਖੜਨਾ, ਚੁਣਿੰਦਾ ਬੰਦਿਆਂ ਦੇ ਮਗਰ ਲੱਗ ਕੇ ਇਹ ਜੋ ਪਹਿਲਾਂ ਤੁਸੀਂ ਗਲਤੀ ਕੀਤੀ ਆ ਉਹਨੂੰ ਬਰਕਰਾਰ ਰੱਖਣਾ, ਇਹ ਕਲਿਆਣ ਸਾਹਿਬ ਤੇ ਡਿਪੈਂਡ ਆ। ਸੋ ਅਸੀਂ ਤਾਂ ਫਿਰ ਬੇਨਤੀ ਕਰਦੇ ਆ ਕਿ ਸਮੁੱਚਾ ਜਗਤ, ਸਿੱਖ ਪੰਥ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਇਹ ਮੰਗ ਕਰ ਰਹੀਆਂ ਕਿ ਜਿੰਨੇ ਮੈਂਬਰਾਂ ਨੇ ਉਦੋਂ 14 ਚੋਂ 11 ਮੈਂਬਰਾਂ ਨੇ ਇਹਦੀ ਹਮਾਇਤ ਕੀਤੀ ਆ, ਇਹ ਮਤਾ ਪਾਸ ਕੀਤਾ। ਸੋ 11 ਜਿਵੇਂ ਮੇਰੇ ਸਾਥੀਆਂ ਨੇ ਦੱਸਿਆ, ਇਹ ਸਾਰੇ 11 ਉਹਦੇ ਵਿਰੋਧ ਚ ਖੜਨ ਤੇ ਸਿੱਖ ਕੌਮ ਦਾ ਜਿਹੜਾ ਆ ਜਜ਼ਬਾ ਨੂੰ ਸਮਝਣ, ਸਿੱਖ ਕੌਮ ਦੀ ਨਬਜ ਨੂੰ ਸਮਝਣ ਤੇ ਉਹਨੂੰ ਵਾਪਸ ਕਰਾਉਣ ਫੈਸਲੇ ਨੂੰ, ਤਾਂ ਤੁਹਾਡਾ ਜਿਹੜਾ ਛੁਟਕਾਰਾ, ਨਹੀਂ ਤੇ ਤੁਹਾਡਾ ਹਾਲ ਜਾਂ ਔਰੰਗਜ਼ੇਬ ਵਾਲਾ ਹੋਣਾ। ਤੁਹਾਡੀ ਮੌਤ ਨਹੀਂ, ਤੁਹਾਡੀ ਜਾਨ ਨਹੀਂ ਨਿਕਲਣੀ, ਸੌਖੀ ਜਾਨ ਨਹੀਂ ਨਿਕਲਣੀ। ਤੁਸੀਂ ਅਕਾਲ ਤਖਤ ਨਾਲ ਸਿੱਧਾ ਮੱਥਾ ਮਾਰਿਆ ਜਾ ਕੇ ਤੇ ਤੁਸੀਂ ਕਿਸੇ ਦੇ ਕਹੇ ਤੇ ਮਾਰ ਰਹੇ ਆ। ਇਸ ਲਈ ਤੁਹਾਨੂੰ ਬੇਨਤੀ ਆ ਤੇ ਤੁਸੀਂ ਅਜੇ ਵੀ ਵਾਪਸ ਆਉਂਦੇ ਹੋ, ਡੁੱਲਿਆਂ ਬੇੜਾਂ ਦਾ ਕੁਝ ਨਹੀਂ ਵਿਗੜਿਆ। ਤੁਹਾਨੂੰ ਬੇਨਤੀ ਆ ਕਿ ਵਾਪਸ ਆ ਜਾ ਕੇ ਉੱਥੇ 17 ਦੀ ਮੀਟਿੰਗ ਦੇ ਵਿੱਚ ਇਹ ਵਸੇ ਦੇ ਜੋ ਮਤਾ ਤੁਸੀਂ ਪਾਸ ਕੀਤਾ ਸੀ ਉਹਦੇ ਵਿਰੋਧ 'ਚ ਖੜ ਕੇ ਉਹਨੂੰ ਵਾਪਸ ਕਰਾਓ ਤੇ ਸੰਗਤਾਂ ਦਾ ਜ਼ਿਆਦਾ ਸਾਥ ਆਪ ਲਓ ਤੇ ਸੰਗਤਾਂ ਦੇ ਵਿੱਚ ਤੁਸੀਂ ਵਿਚਰਨ ਜੋਗੇ ਹੋ ਜਾਓ। ਇੰਨੀਆਂ ਬੇਨਤੀਆਂ ਨਾਲ ਖਿਮਾ ਦਾ ਜਾਚਕ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।